ਸਾਨੂੰ ਪੰਜਾਬ ਤੇ ਪਿੰਡਾਂ ਤੋਂ ਅਸੀਂ ਬਣੇ ਆ, ਹਨਾ।
ਹਾਂਜੀ,
ਅਸੀਂ ਬੜੇ ਅਸੀਂ ਸੋਚਦੇ ਨਹੀਂ ਹੈਗੇ ਵੀ ਅਸੀਂ ਵੱਡੇ ਆ, ਅਸੀਂ ਗਰਾਊਂਡ ਲੈਵਲ ਦੇ ਆਰਟਿਸਟ ਆ।
ਹੂੰ
ਹੁਣ ਟਰੈਕਟਰ ਮੇਰੇ ਖੁਦ ਗਾਣਿਆਂ ਦੇ ਵਿੱਚ ਟਰੈਕਟਰਾਂ ਦੀ ਗੱਲ ਆ, ਹਨਾ, ਖੇਤਾਂ ਦੀ ਗੱਲ ਆ, ਸਾਡੇ ਪਿੰਡਾਂ ਦੀ ਗੱਲ ਆ।
ਬਿਲਕੁਲ।
ਤੇ ਜਦੋਂ ਹੁਣ ਉਹ ਚੀਜ਼ਾਂ ਤੇ ਵਿਪਤਾ ਪਊਗੀ ਜਿਨ੍ਹਾਂ ਦੇ ਸਿਰ ਤੋਂ ਅਸੀਂ ਬਣੇ ਆ, ਤੇ ਅਸੀਂ ਤਾਂ ਫਿਰ ਆਵਾਂਗੇ ਨਾ ਗਰਾਊਂਡ ਤੇ।
ਆ ਪਿੱਛੇ ਜਿਹੜੀ ਟਰਾਲੀ ਦੇ ਵਿੱਚ ਪਸ਼ੂਆਂ ਦੇ ਲਈ ਚਾਰਾ ਹੈ, ਅੱਜ ਕਮਲ ਗਰੇਵਾਲ ਅਤੇ ਉਹਦੀ ਟੀਮ ਜਿਹੜੀ ਹੈ ਫਿਰੋਜ਼ਪੁਰ ਦੇ ਲਾਗੇ ਕੁਝ ਸੱਤ ਅੱਠ ਪਿੰਡ ਨੇ, ਉੱਥੇ ਇਹ ਸੇਵਾ ਨਿਭਾਉਣ ਚੱਲੇ ਔਰ ਸੇਵਾ ਇਦਾਂ ਨਹੀਂ ਨਿਭਾਉਣ ਚੱਲੇ ਨੇ ਜਿਹੜੀ ਕਿ ਲੋਕਾਂ ਨਾਲ ਵੱਖਰੀ ਹੈ।
ਪਰ ਉੱਥੋਂ ਸਾਨੂੰ ਹੁਣ ਕੱਲ ਕਾਲ ਸੀਗੀ ਵੀ ਜਿਹੜਾ ਚਾਰਾ ਵਾ ਮੱਝਾਂ ਦਾ, ਜਿਵੇਂ ਹਨਾ ਜਾਨਵਰਾਂ ਦਾ, ਵੀ ਉਹ ਪਹੁੰਚ ਨਹੀਂ ਰਿਹਾ। ਵੀ ਮੇਰਾ ਆਪ ਆਉਣ ਦਾ ਮਕਸਦ ਵੀ ਜਿਹੜਾ ਹੈਗਾ ਆਪਾਂ ਜਿਵੇਂ ਗਾਹਾਂ ਪਿੰਡਾਂ 'ਚ ਘਰ ਘਰ ਪਹੁੰਚਾਉਣਾ ਵਾ, ਉੱਥੇ ਚੀਜ਼ ਪਹੁੰਚ ਨਹੀਂ ਰਹੀ।
ਹੂੰ ਹੂੰ ਜਿਹੜਾ ਸੇਵਾ ਕਰਨ ਦਾ ਪੈਟਰਨ ਹੈ ਉਹ ਅਲੱਗ ਹੈ। ਤੁਸੀਂ ਚਾਰਾ ਪਹੁੰਚਾ ਰਹੇ ਹੋ, ਤੁਸੀਂ ਕਹਿ ਰਹੇ ਸੀ ਲੋਕਾਂ ਕੋਲ ਰਸਦ ਬਰਾਬਰ ਪਹੁੰਚ ਰਹੀ ਹੈ, ਪਰ ਉਹਨਾਂ ਵੱਲ ਕਿਸੇ ਦਾ ਧਿਆਨ ਨਹੀਂ ਜਾ ਰਿਹਾ ਜਿਨ੍ਹਾਂ ਵੱਲ ਕਿਸੇ ਦਾ ਧਿਆਨ ਨਹੀਂ ਹੈਗਾ।
ਉਹਦੇ ਨਾਲ ਇਹ ਆ ਵੀ ਹੁਣ ਕੱਲ ਜਿਹੜੀ ਕਾਲ ਸੀ ਉਹ 'ਚ ਇਹ ਸੀ ਵੀ ਉਹ ਕਹਿੰਦੇ ਵੀ ਚਾਰ ਤੋਂ ਪੰਜ ਦਿਨ ਲੰਘ ਗਏ ਵੀ ਸਾਡੇ ਜਾਨਵਰ ਭੁੱਖੇ ਖੜੇ ਆ। ਫਿਰ ਉਹ ਕਹਿੰਦੇ, ਅਸੀਂ ਉਹਨੂੰ ਪੁੱਛਿਆ ਵੀ ਪਾਣੀ, ਕਹਿੰਦੇ ਪਾਣੀ ਦਾ ਪੱਧਰ ਘਟ ਰਿਹਾ, ਵੀ ਟਰੈਕਟਰ ਦੇ ਥਰੂ ਜਿਹੜਾ ਚਾਰਾ ਹੁਣ ਆ ਸਕਦਾ।
ਹੂੰ
ਪਰ ਇਹਦਾ ਇੱਕ ਇਹ ਆ ਵੀ ਜਿੱਥੇ ਚੀਜ਼ ਪਈ ਆ ਪਈ ਆ, ਅੱਗੇ ਉਹ ਡਿਲੀਵਰ ਨਹੀਂ ਹੋ ਰਹੀ। ਵੀਡੀਓ ਦੇ ਮਾਧਿਅਮ ਰਾਹੀਂ ਹੁਣ ਅਸੀਂ ਵੀ ਵੀਡੀਓ ਪਾਉਂਦੇ ਆ, ਹਨਾ, ਅਸੀਂ ਕਹਿੰਦੇ ਆ ਵੀ ਜਿਹੜੇ ਸੇਵਾ ਭਾਵਨਾ ਰੱਖਦੇ ਸਾਡੇ ਨਾਲ ਜੁੜਨ। ਇਹ ਇੱਕ ਜਿਹੜਾ ਹੈਗਾ ਜ਼ਰੀਆ ਚੰਗਾ ਲੋਕਾਂ ਤੱਕ ਅਪਰੋਚ ਕਰਨ ਦਾ, ਪਰ ਜੇ ਇਹਨੂੰ ਤੁਸੀਂ ਆਪਦੇ ਉਹਦੇ ਲਈ ਵਰਤਦੇ ਹੋ ਐਂਟਰਟੇਨਮੈਂਟ ਲਈ, ਹੁਣ ਦੇ ਟਾਈਮ ਦੇ ਵਿੱਚ ਬਹੁਤ ਮਾੜਾ।
ਜੀ।
ਪਰ ਇਹ ਆ ਵੀ ਮੇਨ ਸਾਡਾ ਮੋਟਿਵ ਇਹ ਆ ਹੁਣ ਅੱਜ ਦਾ ਜਿਹੜਾ ਹੈਗਾ ਕਹਿਣ ਦਾ ਵੀ ਅਸੀਂ ਆਪ ਉੱਥੇ ਜਾ ਕੇ ਅੱਜ ਜਿਹੜੀ ਹੈਗੀ ਆ ਚੀਜ਼ ਉਹ ਨੋਟ ਕਰਕੇ ਵੀ ਜਿਹੜੇ ਸਾਡੇ ਕੋਲ ਡਿਊਟੀ ਆ ਪੰਜ ਸੱਤ ਪਿੰਡਾਂ ਦੀ, ਵੀ ਅਸੀਂ ਘਰ ਘਰ ਜਾ ਕੇ ਅਪਰੋਚ ਬਣਾਈਏ ਉਹਨਾਂ ਤੱਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, nirpakh post ਤੁਸੀਂ ਦੇਖ ਰਹੇ ਹੋ ਤੇ ਮੈਂ ਆਕਾਸ਼, ਔਰ ਇਸ ਵਕਤ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਦੇ ਨਜ਼ਦੀਕ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਬਾਈ ਸਾਡੇ ਨਾਲ ਕਮਲ ਗਰੇਵਾਲ ਤੇ ਨਾਲ ਉਹਨਾਂ ਦੀ ਸਾਰੀ ਸਮੁੱਚੀ ਟੀਮ ਇੱਥੇ ਪਹੁੰਚੀ ਹੋਈ ਹੈ। ਤੁਸੀਂ ਦੇਖੋ, ਪਹਿਲਾਂ ਇੱਕ ਵਾਰੀ ਮੈਂ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਸਾਰੀਆਂ ਤੁਸੀਂ ਦਿਖਾ ਦਿਓ। ਆ ਪਿੱਛੇ ਜਿਹੜੀ ਟਰਾਲੀ ਦੇ ਵਿੱਚ ਪਸ਼ੂਆਂ ਦੇ ਲਈ ਚਾਰਾ ਹੈ, ਅੱਜ ਕਮਲ ਗਰੇਵਾਲ ਅਤੇ ਉਹਦੀ ਟੀਮ ਜਿਹੜੀ ਹੈ ਫਿਰੋਜ਼ਪੁਰ ਦੇ ਲਾਗੇ ਕੁਝ ਸੱਤ ਅੱਠ ਪਿੰਡ ਨੇ, ਉੱਥੇ ਇਹ ਸੇਵਾ ਨਿਭਾਉਣ ਚੱਲੇ ਔਰ ਸੇਵਾ ਇਦਾਂ ਨਹੀਂ ਨਿਭਾਉਣ ਚੱਲੇ ਨੇ ਜਿਹੜੀ ਕਿ ਲੋਕਾਂ ਨਾਲ ਵੱਖਰੀ ਹੈ। ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰਦਾ ਪਿਆ, ਮੈਂ ਗੱਲ ਕਹਿਣਾ ਪਿਆ ਪੈਟਰਨ ਵਾਈਜ਼, ਜਿਹੜੇ ਕਿ ਲੋਕਾਂ ਕੋਲੇ ਰਸਦ ਬਹੁਤ ਪਹੁੰਚ ਚੁੱਕੀ ਹੈ ਜਾਂ ਪਹੁੰਚ ਰਹੀ ਹੈ ਲਗਾਤਾਰ, ਉਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਜਿਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਬਾਈ ਨਾਲ ਆਪਾਂ ਇੰਟਰੋਡਿਊਸ ਕਰਾਉਣਾ ਹੈ, ਪਰ ਇਹਨਾਂ ਦੀ ਇੱਕ ਗੱਲ ਮੈਨੂੰ ਯਾਦ ਆ ਗਈ ਕਿ ਦੂਜਾ ਸ਼ੌਂਕ ਸਰਦਾਰੀ ਦਾ। ਅੱਜ ਸਰਦਾਰੀ ਦਾ ਜਿਹੜਾ ਸ਼ੌਂਕ ਹੈ ਪੁਰਜੋਰ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ। ਅੱਜ ਦੇਖੋ ਤੁਸੀਂ ਸ਼ੌਂਕੀ ਸਰਦਾਰ ਇੱਥੇ ਸਾਰੇ ਖੜੇ ਨੇ, ਬਾਈ ਨੇ ਵੀ ਪਰਨਾ ਬੰਨ ਰੱਖਿਆ, ਬੜੇ ਸੋਹਣੇ ਲੱਗ ਰਹੇ ਨੇ। ਪਰ ਇੱਕ ਗੱਲ ਹੈ ਬਾਈ, ਜਿਹੜੇ ਸ਼ੌਂਕੀ ਸਰਦਾਰ ਨੇ ਸਰਦਾਰੀ ਆਪਣੀ ਉਦੋਂ ਦਿਖਾਉਂਦੇ ਕਦੇ ਉੱਤੇ ਆਪਦਾ ਆਵੇ ਜਾਂ ਪੰਜਾਬ ਤੇ ਆਪਦਾ ਆਵੇ, ਆਪਣਾ ਆਪ ਛੱਡ ਕੇ ਲੋਕਾਂ ਦੀ ਹੈਲਪ ਲਈ ਤੁਰਦੇ ਨੇ। ਅੱਜ ਬਾਈ ਜੀ ਸਾਡੇ ਨਾਲ ਤੁਸੀਂ ਦੇਖੋ ਬਿਲਕੁਲ ਸਿੰਪਲ ਗੈਟਅਪ ਦੇ ਵਿੱਚ ਹੈ। ਬਾਕੀ ਤੁਸੀਂ ਦੇਖਿਆ ਉਹਨਾਂ ਨਾਲ ਬਾਕੀ ਲਾਈਮਲਾਈਟ ਪੂਰੀ ਹੁੰਦੀ ਹੈ। ਅੱਜ ਸਿੰਪਲ ਸਿਟੀ ਦੇ ਵਿੱਚ ਆਏ ਨੇ, ਟਰੈਕਟਰ ਦੇ ਵਿੱਚ ਟਰੈਕਟਰ ਖੁਦ ਡਰਾਈਵ ਕਰਕੇ ਲੈ ਕੇ ਆਏ ਨੇ। ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ ਗਰੇਵਾਲ ਸਾਹਿਬ, ਇੱਕ ਗੱਲ ਹੈ ਵੀ ਅੱਜ ਤੁਸੀਂ ਕਿਹੜੇ ਕਿਹੜੇ ਪਿੰਡਾਂ ਚੱਲੇ ਹੋ, ਮਾੜਾ ਜਿਹਾ ਦੱਸੋ, ਬਰੀਫ ਕਰੋ ਵੀ ਕਿਹੜੇ ਕਿਹੜੀ ਰਸਤੇ ਲੈ ਕੇ ਚੱਲੇ ਹੋ।
ਅਸੀਂ ਨਾ ਵੈਸੇ ਤਾਂ ਚਲੋ ਪਰਮਾਤਮਾ ਦੀ ਬੜੀ ਕਿਰਪਾ, ਸਾਰੇ ਪਾਸੇ ਜਿਹੜੀ ਸੇਵਾ ਹਨਾ, ਜਿੰਨਾ ਵੀ ਸਿੱਧਾ ਵਾ ਬਹੁਤ ਪਿਆ, ਜਿੱਥੇ ਵੀ ਜਿਹੜੇ ਪਿੰਡਾਂ 'ਚ ਵੀ ਵਿਪਤਾ ਪਈ ਆ ਉੱਥੇ ਆ।
ਜੀ ਜੀ
ਪਰ ਜਦੋਂ ਅਸੀਂ ਤਿੰਨ ਚਾਰ ਦਿਨ ਪਹਿਲਾਂ ਜੁੜੇ ਆ, ਅਸੀਂ ਮੈਡੀਕਲ ਕੈਂਪ ਨਾਲ ਜੁੜੇ ਆ ਅਸਲ ਮੇ।
ਹੂੰ ਹੂੰ
ਪਰ ਉੱਥੋਂ ਸਾਨੂੰ ਹੁਣ ਕੱਲ ਕਾਲ ਸੀਗੀ ਵੀ ਜਿਹੜਾ ਚਾਰਾ ਵਾ ਮੱਝਾਂ ਦਾ ਜਿਵੇਂ ਹਨਾ, ਜਾਨਵਰਾਂ ਦਾ ਵੀ, ਉਹ ਪਹੁੰਚ ਨਹੀਂ ਰਿਹਾ।
ਜੀ ਜੀ
ਸਾਡੇ ਕੋਲ ਸੱਤ ਅੱਠ ਪਿੰਡ ਹੈਗੇ ਨੇ ਏਰੀਆ ਦੇ ਵਿੱਚ ਤੇ ਜਿੱਥੇ ਆਪਣੇ ਚੱਲ ਰਹੀ ਆ ਸੇਵਾ।
ਹੂੰ ਜੀ
ਤੇ ਉਹਦੇ ਲਈ ਇੱਕ ਸਪੈਸ਼ਲ ਬੇਨਤੀ ਇਹ ਵੀ ਸੀਗੀ ਵੀ ਮੇਰਾ ਆਪ ਆਉਣ ਦਾ ਮਕਸਦ ਵੀ ਜਿਹੜਾ ਹੈਗਾ ਆਪਾਂ ਜਿਵੇਂ ਗਾਹਾਂ ਪਿੰਡਾਂ 'ਚ ਘਰ ਘਰ ਪਹੁੰਚਾਉਣਾ ਵਾ, ਉੱਥੇ ਚੀਜ਼ ਪਹੁੰਚ ਨਹੀਂ ਰਹੀ, ਕਿਉਂਕਿ ਚਲੋ ਅਸੀਂ ਆਪਦੇ ਵੱਲੋਂ ਉਹਦੇ ਨੰਬਰ ਪਾਏ ਹੋਏ ਨੇ ਤੇ ਸੋਸ਼ਲ ਮੀਡੀਆ ਤੋਂ ਜੱਸੀ ਭਾਜੀ ਨੇ, ਜਸਵੀਰ ਜੀ।
ਹੂੰ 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 ਨਹੀਂ, ਤੁਹਾਡਾ ਜਿਹੜਾ ਸੇਵਾ ਕਰਨ ਦਾ ਪੈਟਰਨ ਹੈ ਉਹ ਅਲੱਗ ਹੈ। ਤੁਸੀਂ ਚਾਰਾ ਪਹੁੰਚਾ ਰਹੇ ਹੋ, ਤੁਸੀਂ ਕਹਿ ਰਹੇ ਸੀ ਲੋਕਾਂ ਕੋਲ ਰਸਦ ਬਰਾਬਰ ਪਹੁੰਚ ਰਹੀ ਹੈ, ਪਰ ਉਹਨਾਂ ਵੱਲ ਕਿਸੇ ਦਾ ਧਿਆਨ ਨਹੀਂ ਜਾ ਰਿਹਾ ਜਿੰਨਾਂ ਵੱਲ ਕਿਸੇ ਦਾ ਧਿਆਨ ਨਹੀਂ ਹੈਗਾ।
ਹਾਂ, ਨਹੀਂ ਨਹੀਂ ਅਸੀਂ ਮੇਰੇ ਮੈਂ ਆਪਦੇ ਵੱਲੋਂ ਮੀਡੀਅਮ ਦੇ ਮਾਧਿਅਮ ਰਾਹੀਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਆਪਾਂ ਹੁਣ ਜਿਹੜਾ ਹੈਗਾ ਸੇਵਾ ਸਾਰਾ ਪੰਜਾਬ ਜੁੜਿਆ ਹੋਇਆ, ਬਹੁਤ ਸਹੀ ਤਰੀਕੇ ਨਾਲ ਸਾਰਾ ਕੁਝ ਚੱਲ ਰਿਹਾ, ਪਰ ਜਿਹੜੀ ਮੇਨ ਲੋੜ ਹੈਗੀ ਆ ਉਹ ਗਰਾਊਂਡ ਲੈਵਲ ਤੇ ਵਲੰਟੀਅਰ ਵਰਕ ਆ ਜਿਹੜਾ, ਉਹਦੀ ਲੋੜ ਆ ਵੀ ਵੱਧ ਤੋਂ ਵੱਧ ਜਿੰਨੇ ਵੀ ਪੰਜਾਬੀ ਮੁੰਡੇ ਜਿਹੜੇ ਸਾਡੇ ਨਾਲ ਵੀ, ਅਸੀਂ ਹੁਣ ਪਿੱਛੇ ਜੇ ਡਾਕਟਰਾਂ ਦੀ ਲੋੜ ਸੀਗੀ, ਅਸੀਂ ਉਹਨਾਂ ਦਾ ਪਾਇਆ ਤਾਂ ਸਾਨੂੰ ਉੱਥੇ ਮਿਲ ਗਏ ਹਨਾ ਅੰਦਰ ਸੇਵਾ ਕਰਨ ਵਾਲੇ, ਤਾਂ ਜੋ ਬਾਈ ਆਪ ਬੰਦਾ ਜਿਹੜਾ ਵੀ ਸੇਵਾ ਕਰਨਾ ਚਾਹੁੰਦਾ ਆਪ ਘਰ ਘਰ ਜਾ ਕੇ ਚੀਜ਼ਾਂ ਨੂੰ ਪਹੁੰਚਾ ਸਕੇ, ਕਿਉਂਕਿ ਹੁਣ ਪਾਣੀ ਦਾ ਪੱਧਰ ਘਟਿਆ ਵਾ ਹਨਾ ਉਧਰਲੀ ਸਾਈਡ ਹਨਾ।
ਇਹ ਕੀ? ਹੂੰ ਬਿਲਕੁਲ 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 ਹੂੰ ਹੂੰ ਜੀ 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 ਬਿਲਕੁਲ ਹਾਂਜੀ ਹਾਂਜੀ ਜੀ ਹਾਂਜੀ ਘਟਿਆ ਹੋਇਆ, ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ ਹਾਂਜੀ
ਤੇ ਉਹਦੇ ਨਾਲ ਇਹ ਆ ਵੀ ਹੁਣ ਉਹ ਕੱਲ ਜਿਹੜੀ ਕਾਲ ਸੀ ਉਹ 'ਚ ਇਹ ਸੀ ਵੀ ਉਹ ਕਹਿੰਦੇ ਵੀ ਚਾਰ ਤੋਂ ਪੰਜ ਦਿਨ ਲੰਘ ਗਏ ਵੀ ਸਾਡੇ ਜਾਨਵਰ ਭੁੱਖੇ ਖੜੇ ਆ।
ਬਿਲਕੁਲ
ਫਿਰ ਉਹ ਕਹਿੰਦੇ, ਅਸੀਂ ਉਹਨੂੰ ਪੁੱਛਿਆ ਵੀ ਪਾਣੀ, ਕਹਿੰਦੀ ਪਾਣੀ ਦਾ ਪੱਧਰ ਘਟ ਰਿਹਾ ਵੀ ਟਰੈਕਟਰ ਦੇ ਥਰੂ ਜਿਹੜਾ ਚਾਰਾ ਹੁਣ ਆ ਸਕਦਾ, ਪਰ ਇਹਦਾ ਇੱਕ ਇਹ ਆ ਵੀ ਜਿੱਥੇ ਚੀਜ਼ ਪਈ ਆ ਪਈ ਆ, ਅੱਗੇ ਉਹ ਡਿਲੀਵਰ ਨਹੀਂ ਹੋ ਰਹੀ।
ਹੂੰ ਹੂੰ
ਉਹਦੇ ਲਈ ਮੇਰਾ ਮੇਨ ਇਹ ਸੀਗਾ ਸਾਰਿਆਂ ਨੂੰ ਬੇਨਤੀ ਵੀ ਤੁਸੀਂ ਧਿਆਨ ਨਾਲ ਆਪਦੇ ਨੰਬਰ ਸਾਡੇ ਤੋਂ ਲੈ ਲਓ, ਸਾਡੇ ਫੇਸਬੁੱਕਾਂ 'ਚ ਜਾਂ ਇੰਸਟਾਗ੍ਰਾਮ 'ਤੇ ਜਿਹੜੇ ਨੇ ਮੈਸੇਜ ਆ ਰਹੇ ਨੇ, ਅਸੀਂ ਵੀ ਨੰਬਰ ਦੇ ਸਕਦੇ ਹਾਂ। ਤੇ ਪਰ ਜਿਹਨੂੰ ਲੋੜ ਆ, ਜਦੋਂ ਉੱਥੇ ਤੱਕ ਤੁਹਾਡੀ ਸੇਵਾ ਪਹੁੰਚੂਗੀ ਤੇ ਆਪਾਂ ਨੂੰ ਫਿਰ ਤਾਂ ਹੀ ਫਾਇਦਾ ਹਨਾ।
ਗਰੇਵਾਲ ਸਾਹਿਬ, ਇੱਕ ਤੁਸੀਂ ਦੇਖਿਆ ਹੋਣਾ ਵੀ ਹੁਣ ਇੱਥੇ ਬੜਾ ਰੋਲ ਘੱਟ ਦਿਖਾਈ ਨਜ਼ਰ ਦੇ ਰਿਹਾ ਹੈ ਕਿ ਐਡਮਿਨਿਸਟ੍ਰੇਸ਼ਨ ਦਾ ਬਿਲਕੁਲ ਰੋਲ ਘੱਟ ਹੈ ਇੱਥੇ। ਬੰਨ ਟੁੱਟੇ, ਕੀ ਕਾਰਨ ਸੀ, ਕੀ ਕਾਰਨ ਨਹੀਂ, ਮੈਂ ਬਿਲਕੁਲ ਨਹੀਂ ਉੱਥੇ ਜਾਣਾ, ਪਰ ਇੱਕ ਗੱਲ ਦਾ ਜਵਾਬ ਦਿਓ, ਜਿਹੜੀ ਚੀਜ਼ਾਂ ਐਡਮਿਨਿਸਟ੍ਰੇਸ਼ਨ ਨੇ ਕਰਨੀਆਂ ਸੀ, ਅੱਜ ਜਿਹੜੇ ਨਾਰਮਲ ਲੋਕ ਨੇ, ਤੁਹਾਡੇ ਵਰਗੇ ਵੱਡੇ ਚਿਹਰੇ ਪੰਜਾਬ ਦੇ ਵਿੱਚ ਜ਼ੀਰੋ ਗਰਾਊਂਡ ਤੇ ਦਿਖ ਰਹੇ ਨੇ, ਕਹਿੰਦੇ ਜਦੋਂ ਇਹ ਤਾਂ ਰੈੱਡ ਕਾਰਪੇਟ ਤੁਰਨ ਵਾਲੇ ਬੰਦੇ ਅੱਜ ਹੜ੍ਹਾਂ ਦੇ ਵਿੱਚ ਹੈ, ਪਰ ਇਹ ਜਿਹੜੀ ਸਰਕਾਰਾਂ ਨੂੰ ਚੀਜ਼ਾਂ ਕਰਨੀਆਂ ਪੈਂਦੀਆਂ, ਤੁਹਾਨੂੰ ਕਰਨੀਆਂ ਪੈ ਰਹੀਆਂ, ਇਹ ਕੀ?
ਨਹੀਂ ਦੇਖੋ, ਅਸੀਂ ਸਾਨੂੰ ਪੰਜਾਬ ਤੇ ਪਿੰਡਾਂ ਤੋਂ ਅਸੀਂ ਬਣੇ ਆ ਹਨਾ, ਅਸੀਂ ਬੜੇ ਅਸੀਂ ਸੋਚਦੇ ਨਹੀਂ ਹੈਗੇ ਵੀ ਅਸੀਂ ਵੱਡੇ ਆ, ਅਸੀਂ ਗਰਾਊਂਡ ਲੈਵਲ ਦੇ ਆਰਟਿਸਟ ਆ।
ਹਾਂਜੀ ਹੂੰ
ਹੁਣ ਟਰੈਕਟਰ ਮੇਰੇ ਖੁਦ ਗਾਣਿਆਂ ਦੇ ਵਿੱਚ ਟਰੈਕਟਰਾਂ ਦੀ ਗੱਲ ਆ ਹਨਾ, ਖੇਤਾਂ ਦੀ ਗੱਲ ਆ, ਸਾਡੇ ਪਿੰਡਾਂ ਦੀ ਗੱਲ ਆ।
ਬਿਲਕੁਲ ਹੂੰ
ਤੇ ਜਦੋਂ ਹੁਣ ਉਹ ਚੀਜ਼ਾਂ ਤੇ ਵਿਪਤਾ ਪਊਗੀ ਜਿਨ੍ਹਾਂ ਦੇ ਸਿਰ ਤੋਂ ਅਸੀਂ ਬਣੇ ਆ, ਤੇ ਅਸੀਂ ਤਾਂ ਫਿਰ ਆਵਾਂਗੇ ਨਾ ਗਰਾਊਂਡ ਤੇ।
ਹੂੰ ਨਹੀਂ, ਕਿਤੇ ਨਾ ਕਿਤੇ ਸਰਕਾਰਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਸੀ ਨਾ ਸਰ।
ਦੇਖੋ ਸਰਕਾਰਾਂ, ਆਪਾਂ ਹੁਣ ਅੱਜ ਦੇ ਟਾਈਮ ਦੇ ਵਿੱਚ ਇਹ ਕਲੇਮ ਕਰੀਏ ਵੀ ਸਰਕਾਰਾਂ ਨੇ ਨਹੀਂ ਕੀਤਾ, ਉਹ ਨਹੀਂ ਕੀਤਾ, ਕੁਦਰਤੀ ਆਫਤ ਵੀ ਹੋ ਸਕਦੀ ਆ, ਸਰਕਾਰਾਂ ਸਰਕਾਰਾਂ ਦੀ ਨਲਾਇਕੀ ਵੀ ਹੋ ਸਕਦੀ ਆ, ਪਰ ਇਹ ਜਿਹੜਾ ਸਮਾਂ ਮੈਂ ਇਹ ਦੋਸ਼ ਦੇਣ ਵਾਲਾ ਨਹੀਂ ਹੈਗਾ।
ਹੂੰ ਹੂੰ ਅੱਛਾ, ਇੱਕ ਇੱਕ ਕੋੜਾ ਸਵਾਲ ਪੁੱਛੂੰਗਾ, ਮੈਨੂੰ ਇੱਕ ਗੱਲ ਦਾ ਸਵਾਲ ਚਾਹੀਦਾ ਕਿ ਤੁਸੀਂ ਦੇਖੋ ਇੱਕ ਵਧੀਆ ਫਿਲਮ ਇੰਡਸਟਰੀ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਨਾਲ ਕਈ ਲੋਕ ਵੀ ਬਿਲੋਂਗ ਕਰਦੇ ਨੇ, ਕਈ ਆਏ, ਪਰ ਕਈ ਇਦਾਂ ਦੀ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ, ਕੁਝ ਲੋਕ ਰੋਟੀਆਂ ਸੇਕਣ ਆ ਰਹੇ ਨੇ ਸਰ, ਦੇਖੋ ਤੇ ਮਹਿੰਗੀ ਗੱਡੀਆਂ ਉੱਥੇ ਖੜਾ ਕੇ ਚਾਰ ਕਿਸ਼ਤੀਆਂ ਖੁਦ ਹੀ ਲੈ ਗਏ।
ਨਹੀਂ ਦੇਖੋ, ਹਾਂ ਨਹੀਂ ਉਹ ਪਤਾ ਕੀ ਚੱਕਰ ਆ, ਹੁਣ ਕਿਸ਼ਤੀ ਵਾਲਾ ਅਸੀਂ ਵੀ ਦੇਖੀਆਂ ਨੇ ਰੀਲਾਂ ਹਨਾ ਵਾਇਰਲ ਹੋ ਰਹੀਆਂ ਨੇ।
ਹਾਂਜੀ ਹਾਂਜੀ
ਚਲੋ ਹੁਣ ਪਾਣੀ ਦਾ ਪੱਧਰ ਘਟਣਾ ਵਾ, ਹੁਣ ਟਰੈਕਟਰਾਂ ਦੇ ਨਾਲ ਸੇਵਾ ਹੋਣੀ ਆ, ਪਰ ਇਹ ਆ ਵੀ ਜਦੋਂ ਵੀ ਕੋਈ ਇਹੋ ਜਿਹੀ ਚੀਜ਼ ਆਫਤ ਆਉਂਦੀ ਆ, ਆਪਣੀ ਤਾਂ ਹੱਥ ਬੰਨ੍ਹ ਕੇ ਬੇਨਤੀ ਇਹੀ ਆ ਵੀ ਚਾਹੇ ਤੁਸੀਂ ਘੱਟ ਕਰ ਲਓ, ਆਪਦੇ ਹੱਥੀਂ ਕਰ ਲਓ ਤੇ ਤਰੀਕੇ ਨਾਲ ਸੇਵਾ ਭਾਵਨਾ ਨਾਲ ਹੀ ਜਾਓ ਤੇ ਸੇਵਾ ਹੀ ਕਰਨ ਜਾਓ।
ਹੂੰ ਹੂੰ
ਜੇ ਤੁਸੀਂ ਉੱਥੇ ਵੀਡੀਓ ਦੇ ਮਾਧਿਅਮ ਰਾਹੀਂ, ਹੁਣ ਅਸੀਂ ਵੀ ਵੀਡੀਓ ਪਾਉਂਦੇ ਆ ਹਨਾ, ਅਸੀਂ ਕਹਿੰਦੇ ਆ ਵੀ ਜਿਹੜੇ ਸੇਵਾ ਭਾਵਨਾ ਰੱਖਦੇ ਸਾਡੇ ਨਾਲ ਜੁੜਨ, ਇਹ ਇੱਕ ਜਿਹੜਾ ਹੈਗਾ ਜ਼ਰੀਆ ਚੰਗਾ ਲੋਕਾਂ ਤੱਕ ਅਪਰੋਚ ਕਰਨ ਦਾ, ਪਰ ਜੇ ਇਹਨੂੰ ਤੁਸੀਂ ਆਪਦੇ ਉਹਦੇ ਲਈ ਵਰਤਦੇ ਹੋ ਐਂਟਰਟੇਨਮੈਂਟ ਲਈ, ਹੁਣ ਦੇ ਟਾਈਮ ਦੇ ਵਿੱਚ ਬਹੁਤ ਮਾੜਾ ਵਾ।
ਹੂੰ ਜੀ। ਹੂੰ ਨਹੀਂ ਫਿਰ ਸਰ, ਕਈ ਲੋਕ ਤਾਂ ਇੰਸਟਾਗ੍ਰਾਮ ਤੇ ਰੋਟੀਆਂ ਵੀ ਬੜੀਆਂ ਸੇਕਣ ਆਉਂਦੇ ਆ। ਇਹ ਪੰਜਾਬ ਤੇ ਆਪਦਾ ਆਈ ਹੈ ਔਰ ਇੱਕ ਗੱਲ ਇਹ ਵੀ ਕਹੀ ਜਾਂਦੀ, ਪੰਜਾਬੀ ਦੀ ਸ਼ਾਨ ਉਹ ਹੈ ਪੂਰੇ ਵਰਲਡ 'ਚ ਜਿੱਥੇ ਮਰਜ਼ੀ ਉਹਨਾਂ ਦੀ ਲੋੜ ਪੈ ਜਾਵੇ, ਇਹ ਤਾਂ ਜੀ ਇਹ ਨਹੀਂ ਦੇਖਦੇ ਡੇਢ ਲੱਖ ਦੀ ਟਿਕਟ ਹੈ ਕਿ ਦੋ ਲੱਖ ਦੀ ਟਿਕਟ ਹੈ, ਤਾਂ ਪਹੁੰਚ ਜਾਂਦੇ ਸੇਵਾ ਕਰਨ ਦੇ ਲਈ।
ਹਾਂ, ਨਹੀਂ ਉਹ ਤਾਂ ਹੈਗਾ ਹੀ ਆ।
ਹੁਣ ਅੱਜ ਪੰਜਾਬ ਦੇ ਲਈ ਸੇਵਾ ਦੇ ਲਾਰ ਮਤਲਬ ਬਹੁਤ ਘੱਟ ਰੇਸ਼ੋ ਨਿਕਲ ਕੇ ਆ ਰਹੀ ਹੈ, ਜਿਹੜੇ ਇਹ ਅੱਜ ਆਪਦਾ ਆਈ ਹੋਈ ਹੈ, ਜਿਹੜੀ ਮੈਨ ਮੇਡ ਹੈ ਜਾਂ ਨੇਚਰ ਮੇਡ ਹੈ।
ਨਹੀਂ ਨਹੀਂ, ਸਾਰੇ ਹੀ ਜੁੜੇ ਹੋਏ ਨੇ, ਸਾਰੇ ਹੀ ਜੁੜੇ ਨੇ। ਜਿੰਨਾ ਸਾਨੂੰ ਸੋਸ਼ਲ ਮੀਡੀਆ ਤੋਂ ਇਹ ਆ ਵੀ ਕੋਈ ਨਹੀਂ ਰਹਿ ਗਿਆ ਜਿਹੜਾ ਨਹੀਂ ਜੁੜਿਆ।
ਹੂੰ
ਪਰ ਇਹ ਆ ਵੀ ਮੇਨ ਸਾਡਾ ਮੋਟਿਵ ਇਹ ਆ ਹੁਣ ਅੱਜ ਦਾ ਜਿਹੜਾ ਹੈਗਾ ਕਹਿਣ ਦਾ ਵੀ ਅਸੀਂ ਆਪ ਉੱਥੇ ਜਾ ਕੇ ਅੱਜ ਜਿਹੜੀ ਹੈਗੀ ਆ ਚੀਜ਼ ਉਹ ਨੋਟ ਕਰਕੇ ਵੀ ਜਿਹੜੇ ਸਾਡੇ ਕੋਲ ਡਿਊਟੀ ਆ ਪੰਜ ਸੱਤ ਪਿੰਡਾਂ ਦੀ, ਵੀ ਅਸੀਂ ਘਰ ਘਰ ਜਾ ਕੇ ਅਪਰੋਚ ਬਣਾਈਏ ਉਹਨਾਂ ਤੱਕ, ਕਿਉਂਕਿ ਇਹ ਲੰਬੀ ਚੱਲਣੀ ਆ।
ਹੂੰ ਹੂੰ ਬਿਲਕੁਲ।
ਠੀਕ ਹੈ ਜੀ, ਅੱਜ ਦਾ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਵੀ ਅਸੀਂ ਅੱਜ ਚਲੇ ਗਏ ਤੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਠੀਕ ਹੋ ਜਾਣਾ।
ਹੂੰ ਹੂੰ ਹੂੰ
ਇਹ ਥੋੜ੍ਹਾ ਜਿਹਾ ਲੰਬਾ ਸੰਘਰਸ਼ ਆ। ਪਰ ਇਹ ਆ ਵੀ ਚਲੋ ਸਾਰੇ ਜੁੜੇ ਨੇ ਭਰਾ, ਸਾਰੇ ਕਲਾਕਾਰ ਭਰਾ ਜੁੜੇ ਨੇ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਕਿਉਂਕਿ ਅਸੀਂ ਪਿਆਰ ਕਰਦੇ ਹਾਂ ਪੰਜਾਬ ਨੂੰ, ਪਿੰਡਾਂ ਨੂੰ।
ਹੂੰ ਜੀ ਜੀ
ਤੇ ਜਿਹੜਾ ਦੁੱਖ ਆ ਇਹ ਇਹ ਦੁੱਖ ਦੀ ਘੜੀ ਇਹਦੇ ਵਿੱਚ ਜਿਹੜਾ ਵੀ ਨਹੀਂ ਜੁੜਿਆ ਹਨਾ, ਉਹਨੂੰ ਸੁਨੇਹਾ ਵੀ ਜੁੜੋ, ਤੇ ਪਰ ਪ੍ਰਮਾਤਮਾ ਦੀ ਬੜੀ ਕਿਰਪਾ ਵਾ।
ਹੂੰ
ਤੇ
ਅੱਛਾ ਗਰੇਵਾਲ ਸਾਹਿਬ, ਇੱਕ ਲਾਸਟ ਸਵਾਲ ਹੈ, ਜਾਂਦੇ ਜਾਂਦੇ ਇੱਕ ਮੈਸੇਜ ਤੇ ਤੁਹਾਡੇ ਨਾਲ ਕੰਟੈਕਟ ਕਰਨ ਦਾ ਕੀ ਜਰੀਆ ਹੈ, ਮਾੜਾ ਜਿਹਾ ਦੱਸ ਦਿਓ ਜੇ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਹੈ।
ਸਾਡੇ ਪੇਜਾਂ ਤੇ ਅਸੀਂ ਨੰਬਰ ਨੰਬਰ ਪਾਤੇ ਆ। ਦੇਖੋ, ਕਲਾਕਾਰ ਲਈ ਨਾ ਇੱਕ ਬਹੁਤ ਚੰਗਾ ਜ਼ਰੀਆ ਹੁੰਦਾ ਉਹਦਾ ਸੋਸ਼ਲ ਮੀਡੀਆ, ਤੇ ਅਸੀਂ ਆਪਦੇ ਸੋਸ਼ਲ ਮੀਡੀਆ ਦੇ ਉੱਪਰ ਨੰਬਰ ਵੀ ਪਾਏ ਆ।
ਠੀਕ ਹੈ, ਸੋਸ਼ਲ ਮੀਡੀਆ।
ਸਾਡੀ ਟੀਮ ਪੰਜ ਸੱਤ ਮੁੰਡੇ ਜਿੰਨੇ ਵੀ ਆ ਰੂਟੀਨ ਜਾ ਰਹੇ ਆ, ਕੱਲ ਵੀ ਮੈਡੀਸਨ ਗਈ ਆ, ਤੇ ਇਹਦੇ ਰਾਹੀਂ ਸੰਪਰਕ ਕਰ ਸਕਦੇ ਹੋ।
ਹੂੰ
ਤੇ ਬਾਕੀ ਇਹ ਆ ਵੀ ਅਸੀਂ ਵੱਡੇ ਸੀਨੀਅਰ ਸਾਡੇ ਕਲਾਕਾਰ ਜਸਵੀਰ ਜੱਸੀ ਭਾਜੀ, ਉਹਨਾਂ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਅਸੀਂ।
ਹੂੰ ਹੂੰ
ਮੈਨੂੰ ਲੱਗਦਾ ਉਹਨਾਂ ਕੋਲ ਸਾਰੇ ਪੰਜਾਬ ਦਾ ਹੀ ਡਾਟਾ ਵਾ। ਇੱਕ ਦੋ ਵਾਰ ਮੇਰਾ ਜਿੰਨੀ ਵਾਰ ਵੀ ਮੇਰੀ ਉਹਨਾਂ ਨਾਲ ਗੱਲ ਹੋਈ ਆ, ਤੇ ਕਿਸੇ ਚੀਜ਼ ਦੀ ਵੀ ਪ੍ਰੋਬਲਮ ਆ ਤੁਸੀਂ ਉਹਨਾਂ ਨੂੰ ਵੀ ਮੈਸੇਜ ਕਰ ਸਕਦੇ ਹੋ।
ਹੂੰ ਜੀ ਜੀ
ਬਾਕੀ ਸਾਡੇ ਨਾਲ ਚੈਨਲ ਨੇ, ਸਾਡੇ ਆਪਣੇ ਭਰਾ ਨੇ ਟਾਕ ਵਿਦ ਬੈਨੀ ਸਾਡਾ ਚੈਨਲ ਆ, ਯੁਵਰਾਜ ਹੁਣੀ, ਸਾਰੀ ਜਿੰਨੀ ਸਾਡੀ ਟੀਮ ਆ ਜੀ ਸਾਰੇ ਲੱਗੇ ਹੋਏ ਆ।
ਬਿਲਕੁਲ ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਦੋਸਤੋ, ਇਹ ਸਨ ਸਾਡੇ ਨਾਲ ਕਮਲ ਗਰੇਵਾਲ, ਜਿਹੜੇ ਕਿ ਆਪਣੀ ਸਮੁੱਚੀ ਟੀਮ ਦੇ ਨਾਲ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਾ ਰਹੇ ਨੇ।
Thank you sir.
ਔਰ ਇਸ ਵਕਤ ਆਲਮ ਕੀ ਹੈ, ਬਾਰਿਸ਼ ਦਾ ਮੌਸਮ ਹੈ, ਪੂਰਾ ਬਾਰਿਸ਼ ਦਾ ਮੌਸਮ ਹੈ। ਬਾਰਿਸ਼ ਦੇ ਵਿੱਚ ਤੁਸੀਂ ਦੇਖੋ ਕਿ ਅੱਜ ਸਾਡੀ ਮੈਂ ਤੇ ਮੇਰੀ ਟੀਮ ਜਿਹੜੀ ਹੈ ਉਹ ਚੱਪਲਾਂ ਦੇ ਵਿੱਚ, ਗਿੱਲੇ ਕੱਪੜਿਆਂ ਦੇ ਵਿੱਚ ਅਸੀਂ ਇੱਧਰ ਦਿਖਾਣ ਆਏ ਹਾਂ ਕਿ ਜਿਹੜੇ ਪੰਜਾਬੀ ਨੇ ਉਹ ਕਿੱਥੋਂ ਤੱਕ ਆਪਣੇ ਪੰਜਾਬ ਦੇ ਲਈ ਇਮਾਨਦਾਰ ਹੈ। ਦੋਸਤੋ, ਆਸ਼ਾਪ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਈ ਲੋਕ ਮਿਲੇ ਨੇ, ਮਿਲਣ ਆਏ ਨੇ ਤੁਹਾਨੂੰ, ਮਿਲਣ ਆਏ ਹੋ ਬਾਈ?
ਹਾਂਜੀ ਹਾਂਜੀ
ਕੀ ਕਹਿਣਾ ਚਾਹੋਗੇ ਬਾਈ ਨੂੰ ਮਿਲਿਆ ਅੱਜ?
ਬਾਈ ਤਾਂ ਸਿਰਾ ਬੰਦਾ, ਐਂਡ ਐਂਡ ਕੰਮ ਬਸ ਜਾਂਦਾ ਹੀ ਰੁਕ ਗਿਆ ਮੈਂ।
ਨਾਰਮਲੀ ਖੜੇ ਅੱਜ ਤਾਂ, ਹੈ ਨਾ? ਹੈ ਨਹੀਂ ਲੱਗਦਾ ਨਹੀਂ ਨਾ ਕੋਈ ਐਡਾ ਵੱਡਾ ਸਿੰਗਰ ਆ ਤਾਂ ਨਾਰਮਲ ਮਿਲੇਗਾ।
ਬਾਈ ਜਿਹੜਾ ਵਧੀਆ ਬੰਦਾ ਹੁੰਦਾ ਉਹ ਹਵਾ ਹੁੰਦੀ ਨਹੀਂ ਉਹ ਚ।
ਪਛਾਣ ਲਿਆ ਸੀਗਾ?
ਬਿਲਕੁਲ।
ਕਿਹੜੇ ਕਿਹੜੇ ਗਾਣੇ ਵਧੀਆ ਸੁਣਦੇ ਹੋ ਇਹਨਾਂ ਦੇ ਗਾਣੇ ਬਾਈ?
ਅ, ਬਾਈ ਸਾਰੀ।
ਕੀ ਬਾਤ ਹੈ, ਕੀ ਬਾਤ ਹੈ। ਆ ਦੇਖੋ, ਮਤਲਬ ਇੱਕ ਵਧੀਆ ਬੰਦੇ ਦੀ ਪਛਾਣ ਕੀ ਹੁੰਦੀ, ਡਾਊਨ ਟੂ ਅਰਥ ਹੋਵੇ। ਬਾਈ ਨੇ ਪਛਾਣ ਲਿਆ ਕਿ ਕਮਲ ਗਰੇਵਾਲ ਜੀ ਖੜੇ ਨੇ, ਮਿਲ ਕੇ ਆਵਾਂ ਤੇ ਵਧੀਆ ਫੋਟੋ ਫੋਟੋ ਖਿਚਾਈ ਨੇ।
ਮੈਂ ਮਾਨਸਾ ਤੋਂ ਆ, ਮਾਨਸਾ।
ਤੁਸੀਂ ਕਿੱਥੋਂ ਆਏ ਹੋ? ਇੱਧਰ ਕਿਵੇਂ?
ਬਸ ਆਇਆ ਸੀ ਕੰਮ ਕੋਈ।
ਅੱਛਾ, ਤੇ ਮਿਲੇ ਬਾਈ ਨੂੰ, ਕਿੱਦਾਂ ਲੱਗਿਆ ਬਿਹੇਵੀਅਰ?
ਹਾਂਜੀ, ਓਕੇ ਓਕੇ ਜਨਾਬ।
ਜੀ ਬਹੁਤ ਬਹੁਤ ਸ਼ੁਕਰੀਆ।